ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਹੁਣ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇਕੱਤੀ ਮਈ ਨੂੰ ਸ਼ਾਮ ਤੋਂ ਲੈ ਕੇ ਦੇਰ ਰਾਤ ਤੱਕ ਦੇ ਮੌਸਮ ਦੀ, ਕਿ ਅੱਧੀ ਕੁ ਰਾਤ ਤੱਕ ਆਉਣ ਵਾਲਾ ਵੀਰੋ ਇਹ ਅੱਠ ਤੋਂ ਦਸ ਘੰਟੇ ਹੋਣਗੇ। ਇਹਨਾਂ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਕੀ ਕਰਵਟ ਲੈ ਸਕਦਾ ਹੈ, ਪੰਜਾਬ ਦੇ ਮੌਸਮ ਦੇ ਵਿੱਚ ਕੀ ਆਪਾਂ ਨੂੰ ਹਲਚਲ ਦੇਖਣ ਨੂੰ ਮਿਲ ਸਕਦੀ ਹੈ। ਕਿਸਾਨ ਵੀਰੋ, ਜਿਵੇਂ ਕਿ ਪਿਛਲੇ ਤਕਰੀਬਨ ਵੀਰੋ ਅੱਠ ਦਸ ਦਿਨਾਂ ਤੋਂ ਲੈ ਕੇ ਗਰਮੀ ਦਾ ਪ੍ਰਕੋਪ ਬਹੁਤ ਤੇਜ਼ ਆਪਾਂ ਨੂੰ ਗਰਮੀ ਦੇਖਣ ਨੂੰ ਮਿਲੀ ਹੈ ਵੀਰੋ, ਬਹੁਤ ਸਾਹਮਣਾ ਕਰਨਾ ਪਿਆ ਆਪਾਂ ਨੂੰ ਮੁਸ਼ਕਲ ਦਾ। ਸੋ ਵੀਰੋ, ਉੱਥੇ ਆਪਾਂ ਤੁਹਾਨੂੰ ਕਈ ਦਿਨ ਪਹਿਲਾਂ ਤੋਂ ਲੈ ਕੇ ਦੱਸਦੇ ਆ ਰਹੇ ਹਾਂ ਕਿ ਆਪਾਂ ਨੂੰ ਵੀਰੋ ਇਕੱਤੀ ਮਈ ਤੋਂ ਬਾਅਦ ਜੋ ਆਉਂਦੀ ਜੂਨ ਦੇ ਪਹਿਲੇ ਦਿਨ ਹੋਣਗੇ ਇੱਕ ਦੋ ਤਿੰਨ, ਉੱਥੇ ਥੋੜ੍ਹੀ ਮੋਟੀ ਆਪਾਂ ਨੂੰ ਵੀਰੋ ਟੈਂਪਰੇਚਰ ਦੇ ਵਿੱਚ, ਮੌਸਮ ਦੇ ਵਿੱਚ ਗਰਮੀ ਥੋੜ੍ਹੀ ਰਾਹਤ ਦਿਖਾਈ ਦੇਵੇਗੀ। ਵੀਰੋ, ਆਉਂਦੇ ਕੁਝ ਘੰਟਿਆਂ ਦੇ ਵਿੱਚ ਹੁਣ ਤੋਂ ਆਪਾਂ ਜੇਕਰ ਗੱਲ ਕਰੀਏ ਤਾਂ ਵੀਰੋ ਪੰਜਾਬ ਦੇ ਆਪਾਂ ਨੂੰ ਕੁਝ ਖੇਤਰਾਂ ਦੇ ਵਿੱਚ, ਜਿਵੇਂ ਕਿ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਵੀਰੋ, ਜੋ ਹਰਿਆਣੇ ਦੇ ਨੇੜੇ ਪੈਂਦੇ ਭਾਗ ਨੇ, ਰਾਜਸਥਾਨ ਦੇ ਨੇੜੇ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਤੇ ਮਾਝੇ ਦੁਆਬੇ ਦੇ ਖੇਤਰਾਂ ਵਿੱਚ ਵੀਰੋ ਟੁੱਟਵੇਂ ਰੂਪ ਦੇ ਵਿੱਚ ਦੋ ਚਾਰ ਥਾਵਾਂ ਤੇ ਵੀਰੋ ਆਪਾਂ ਨੂੰ ਹਨੇਰੀ, ਗਰਜ ਚਮਕ, ਮੀਂਹ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ। ਤਕਰੀਬਨ ਵੀਰੋ ਹੁਣ ਤੋਂ ਲੈ ਕੇ ਅੱਧੀ ਰਾਤ ਤੱਕ ਦਾ ਉਹ ਸਮਾਂ ਹੋਵੇਗਾ, ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਵੀਰੋ ਆਪਾਂ ਨੂੰ ਪੈਚੀ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ, ਗਰਜ ਚਮਕ, ਹਨੇਰੀ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਵੀਰੋ, ਕੋਈ ਖਾਸ ਟੀਚਾ ਆਪਾਂ ਮਿਣਵਾਂ ਜਮਾਂ ਤੋਲਵਾਂ ਤੁਹਾਨੂੰ ਨਹੀਂ ਦੱਸ ਸਕਦੇ ਕਿੰਨਾ ਕੁ ਵੀਰੋ ਮੌਸਮ ਖਰਾਬ ਹੋਵੇਗਾ, ਪਰ ਅਨੁਮਾਨ ਦੇ ਆਧਾਰ 'ਤੇ ਵੀਰੋ ਤੁਹਾਨੂੰ ਦੱਸ ਦਈਏ ਕਿ ਮੌਸਮ ਦੇ ਵਿੱਚ ਕੋਈ ਨਾ ਕੋਈ ਹਲਚਲ ਜ਼ਰੂਰ ਹੋਵੇਗੀ ਤਕਰੀਬਨ ਹੁਣ ਤੋਂ ਲੈ ਕੇ ਆਉਂਦੀ ਅੱਧੀ ਰਾਤ ਦੇ ਸਮੇਂ ਤੱਕ। ਬਾਕੀ ਵੀਰੋ, ਜਿਵੇਂ ਆਪਾਂ ਨੂੰ ਕੋਈ ਹੋਰ ਜਾਣਕਾਰੀ ਮਿਲਦੀ ਹੈ, ਸਵੇਰ ਦੀ ਵੀਡੀਓ ਦੇ ਵਿੱਚ ਵੀਰੋ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਫਿਰ ਤੋਂ ਸਾਂਝੀ ਕਰਾਂਗੇ। ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਵੀਰੋ ਆਪਾਂ ਨੂੰ ਦੋ ਤੋਂ ਚਾਰ ਡਿਗਰੀ ਘੱਟ ਦੇਖਣ ਨੂੰ ਮਿਲੇਗਾ, ਬਿਆਲੀ ਤਰਤਾਲੀ ਡਿਗਰੀ ਦੇ ਆਸ-ਪਾਸ ਮਿਲੇਗਾ, ਜੋ ਕਿ ਵੀਰੋ ਹੁਣ ਉਨਤਾਲੀ ਅੜਤਾਲੀ ਉਣੰਜਾ ਡਿਗਰੀ ਦੇ ਆਸ-ਪਾਸ ਬਣਿਆ ਹੋਇਆ। ਸੋ ਗਰਮੀ ਤੋਂ ਵੀਰੋ ਥੋੜ੍ਹੀ ਜਿਹੀ ਆਪਾਂ ਨੂੰ ਰਾਹਤ ਮਿਲੇਗੀ, ਤੁਹਾਨੂੰ ਕਈ ਦਿਨ ਪਹਿਲਾਂ ਤੋਂ ਦੱਸਦੇ ਆ ਰਹੇ ਹਾਂ। ਸੋ ਇਹ ਕਿਸਾਨ ਵੀਰਾਂ ਲਈ ਖਾਸ ਜਾਣਕਾਰੀ ਸੀ। ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਵੀਰੋ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਫੇਰ ਸਾਰੀ ਜਾਣਕਾਰੀ ਲੈ ਕੇ ਆਪਾਂ ਨੂੰ ਕਿੱਦਾਂ ਦੀ ਅਪਡੇਟ ਮਿਲਦੀ ਆ। ਸੋ ਸਹੀ ਤੋਂ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।